ਇਹ dallewal ਸਾਹਿਬ ਕਰਕੇ ਆਉਣਾ ਪਿਆ ਵੀ ਇਹੋ ਜਿਹਾ ਆਗੂ ਮਿਲਣਾ ਨਹੀਂ ਹੈ। ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰੀ ਸ਼ਹੀਦ ਕੀਤੀ, ਆਪ ਹੋਏ। ਇਹ ਕਿਸੇ ਬੰਦੇ 'ਚ ਅਣਖ ਹੁੰਦੀ ਹੈ। ਤੇ ਫਿਰ ਹੁਣ ਸਾਨੂੰ ਆਉਣਾ ਹੀ ਪਊਗਾ, ਜਦੋਂ ਜ਼ਮੀਨਾਂ ਹੀ ਨਾ ਰਹੀਆਂ, ਘਰੇ ਰਹਿ ਕੇ ਕੀ ਕਰਨਾ?
ਕੀ ਲੱਗਦਾ ਕਿ ਜਿਹੜੇ ਬੀਬੀਆਂ ਨੇ, ਬੀਬੀਆਂ ਪਿਛਲੇ ਵਾਰ ਵੀ ਜਦੋਂ ਧਰਨਾ ਹੋਇਆ ਸਿੰਘੂ ਦੇ ਅਤੇ ਟਿੱਕਰੀ ਬਾਰਡਰ ਦੇ ਉੱਤੇ ਦਿੱਲੀ ਦੀਆਂ ਬਰੂਹਾਂ ਤੇ, ਉਦੋਂ ਵੀ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਸੀ।
ਉਦੋਂ ਵੀ ਸਾਰੇ ਤਬਕੇ ਇਕੱਠੇ ਸੀ, ਸਾਰੀਆਂ ਜਥੇਬੰਦੀਆਂ, ਸਾਰਾ ਹੋਰ ਮਹਿਕਮਿਆਂ ਦੇ।
ਹਾਂਜੀ।
ਇਹ ਤਾਂ ਫਿਰ ਹੁਣ dallewal ਨੇ ਉਦਮ ਚੱਕਿਆ ਵੀ ਨਸਲਾਂ ਫਸਲਾਂ ਜਾ ਰਹੀਆਂ ਨੇ। ਤੇ ਫਿਰ ਹੁਣ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰੀ ਸ਼ਹੀਦ ਕੀਤੀ, ਆਪ ਹੋਏ। ਇਹ ਕਿਸੇ ਬੰਦੇ 'ਚ ਅਣਖ ਹੁੰਦੀ ਹੈ। ਹੁਣ ਇਹਨਾਂ ਨੂੰ ਅੱਕ ਕੇ ਵੀ ਜਦੋਂ ਸਾਨੂੰ ਨਾ ਦਿੱਲੀ ਜਾਣ ਦਿੰਦੇ ਨੇ, ਨਾ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਲਾਗੂ ਨਹੀਂ ਕਰਦੇ, ਤੇ ਆਹ ਕਦਮ ਫਿਰ ਉਹਨਾਂ ਨੇ ਫੇਰ ਚੁੱਕਿਆ। ਤੇ ਫਿਰ ਹੁਣ ਸਾਨੂੰ ਆਉਣਾ ਹੀ ਪਊਗਾ, ਜਦੋਂ ਜ਼ਮੀਨਾਂ ਹੀ ਨਾ ਰਹੀਆਂ, ਘਰੇ ਰਹਿ ਕੇ ਕੀ ਕਰਨਾ?
ਫਿਰ ਘਰੇ ਬੱਚੇ ਵੀ ਹੋਣਗੇ ਬੀਬੀ ਜੀ?
ਬੱਚੇ ਹੈਗੇ, ਆਪਦਾ ਸਾਂਭੀ ਜਾਂਦੇ ਨੇ।
ਹਾਂ।
ਬੱਚੇ ਵੀ ਆਉਂਦੇ ਨੇ, ਦੋ ਮੁੰਡੇ ਨੇ ਮੇਰੇ, ਇੱਥੇ ਆਏ ਆ ਕਈ ਵਾਰੀ।
ਅੱਛਾ ਜੀ।
ਹਾਂ, ਤੇ ਆਖਿਆ ਹੋਇਆ ਮੈਂ ਤਾਂ ਵੀ ਅਸੀਂ ਤਾਂ ਫਤਿਹ ਕਰਕੇ ਆਵਾਂਗੇ, ਜੇ ਵਰਤ ਰੱਖਣਾ ਪਿਆ ਤਾਂ ਵੀ ਵਰਤ ਰੱਖਾਂਗੇ।
ਫਿਰ ਕੀ ਕਰਦੇ ਹੋ ਸਾਰਾ ਦਿਨ ਇੱਥੇ? ਸਵੇਰੇ ਜਿਵੇਂ ਪ੍ਰਸ਼ਾਦਾ ਪਾਣੀ ਹੁੰਦਾ ਹੋਣਾ, ਉਸ ਤੋਂ ਬਾਅਦ ਦਿਨ 'ਚ?
ਉਦੋਂ ਫਿਰ ਸਟੇਜ ਤੇ ਜਾਂਦੇ ਹਾਂ, ਉੱਥੇ ਸੁਣਦੇ ਹਾਂ। 11 ਵਜੇ ਵਗ ਜਾਂਦੇ ਹਾਂ, 4 ਵਜੇ ਆਉਂਦੇ ਹਾਂ, ਆ ਕੇ ਫਿਰ ਪ੍ਰਸ਼ਾਦਾ ਪਾਣੀ ਕਰਦੇ ਹਾਂ। ਉਹ ਭਾਈ ਬੈਠੇ ਆ, ਸਬਜ਼ੀ ਬਣਾ ਰਹੇ ਆ।
ਅੱਛਾ ਜੀ।
ਤੇ ਹੁਣ ਸ਼ਾਮ ਨੂੰ ਫਿਰ 6:30 ਵਜੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਉੱਥੇ ਜਾ ਰਹਾਂਗੇ।
ਅੱਛਾ, ਸਾਰਾ ਦਿਨ ਇੱਥੇ ਮਤਲਬ ਫਿਰ ਰਹਿੰਦੇ ਹੋ?
ਹਾਂ, ਤੇ ਰਹਿਣੇ ਸਾਰਾ ਦਿਨ, 10 ਮਹੀਨੇ ਹੋ ਗਏ।
ਕੀ ਲੱਗ ਰਿਹਾ ਹੈ ਵੀ ਕਿਸਾਨ ਸੰਘਰਸ਼ ਕਿੱਧਰ ਨੂੰ ਜਾਊਗਾ, ਤੁਹਾਨੂੰ ਕੀ ਲੱਗ ਰਿਹਾ?
ਸੰਘਰਸ਼ ਜਾਂ ਮੋਰਚੇ ਫਿਰ ਇਹ ਲੰਬੇ ਹੁੰਦੇ ਨੇ।
10 ਮਹੀਨੇ ਹੋ ਗਏ ਪਹਿਲਾਂ।
10 ਮਹੀਨੇ ਹੋ ਗਏ ਪਹਿਲਾਂ, ਉਦੋਂ 13 ਮਹੀਨੇ ਰਹੇ ਆ। ਉਦੋਂ ਹੋਰ ਜਥੇਬੰਦੀਆਂ ਨੇ ਉਹਨਾਂ ਦੇ ਕੰਨਾਂ 'ਚ ਫੂਕਾਂ ਮਾਰੀਆਂ ਵੀ ਜੇ ਇੱਥੇ ਬਿਠਾਈ ਰੱਖੇ ਤੇ ਫਿਰ ਵੋਟਾਂ ਕਿੱਥੋਂ ਲਓਗੇ, ਜਿਨ੍ਹਾਂ ਨੂੰ ਸਿਆਸਤ 'ਚ ਜਾਣਾ ਚਾਹੁੰਦੇ ਸੀ। ਇੱਕ ਇਹ dallewal ਸਾਹਿਬ ਹੀ ਆ ਜਿਹੜੇ ਨਿਖਾਲਸ ਤੇ ਸੱਚਾਈ ਦੇ ਪੁੰਜ ਨੇ। ਇਹ dallewal ਸਾਹਿਬ ਕਰਕੇ ਆਉਣਾ ਪਿਆ ਵੀ ਇਹੋ ਜਿਹਾ ਆਗੂ ਮਿਲਣਾ ਨਹੀਂ ਹੈ। ਇਹ ਤਾਂ ਜਦੋਂ ਉਦੋਂ ਪਟਿਆਲੇ ਇਹਨਾਂ ਨੇ ਮਰਨ ਵਰਤ ਰੱਖਿਆ, ਉਦੋਂ ਵੀ ਅਸੀਂ ਨਾਲ ਸੀ, 10 ਬੁੜੀਆਂ ਮੰਡੀ ਕਲਾਂ ਦੀਆਂ ਨਾਲ ਹੀ ਸਾਨੂੰ ਚੱਕਿਆ ਸੀਗਾ।
ਤੁਸੀਂ ਕਿੰਨੇ ਜਣੀਆਂ ਹੁਣ ਇੱਥੇ ਆਈਆਂ?
ਇੱਥੇ ਅਸੀਂ 9 ਆ।
ਅੱਛਾ, 9।
ਅੱਜ ਦੋ ਕੁ ਅਸੀਂ ਕੁਛ ਜ਼ੁਕਾਮ ਜਿਹਾ ਲੱਗਿਆ ਕਰਕੇ ਨਹੀਂ ਗਈਆਂ, 5 ਉੱਥੇ ਗਈਆਂ ਹੋਈਆਂ ਨੇ।
ਅੱਛਾ, ਫਿਰ ਗੱਲਾਂ ਬਾਤਾਂ ਵੀ ਇੱਥੇ ਵੀ ਘਰ ਬਹਿ ਕੇ ਕਰ ਲੈਂਦੇ ਹੋ?
ਹਾਂ, ਕਰ ਲੈਣੇ। ਹਾਂ, ਬਸ ਇਹਨਾਂ ਤੋਂ ਮਾੜਾ ਜਿਹਾ ਬੀਬੀਆਂ ਤੋਂ ਤੁਰਿਆ ਨਹੀਂ ਜਾਂਦਾ, ਸਟੇਜ 'ਤੇ ਬੈਠਾ ਨਹੀਂ ਜਾਂਦਾ। ਇਹ ਤਾਂ ਹੁਣ ਅਸੀਂ ਤਾਂ ਇੱਕ ਪਾਸਾ ਕਰਕੇ ਹੀ ਜਾਵਾਂਗੇ।